ਲੁਧਿਆਣਾ ਦੇ ਗੁਰੂ ਹਰਗੋਬਿੰਦ ਨਗਰ ਦੇ ਵਿੱਚ ਫਾਇਰਿੰਗ ਹੋਈ ਹੈ। ਬਾਈਕ ਸਵਾਰਾਂ ਨੇ ਇੱਕ ਘਰ ਤੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ। ਰੋਕਣ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵੀ ਹਮਲਾ ਕੀਤਾ ਗਿਆ ਹੈ। ਰਾਹ ਦੇ ਵਿੱਚ ਗੋਲ ਗੱਪੇ ਦੀ ਰੇਹੜੀ ਲਗਾਉਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਸੀ। ਰਾਹ ਦੇ ਵਿੱਚ ਖੜੀ ਸੀ ਗੋਲ ਗੱਪੇ ਦੀ ਰੇਹੜੀ ਤੇ ਇੱਕ ਘਰ ਦੇ ਬੱਚੇ ਜਿੱਥੇ ਕਿ ਗੋਲ ਗੱਪੇ ਖਾ ਰਹੇ ਸਨ, ਕੁਝ ਨੌਜਵਾਨਾਂ ਨੇ ਆ ਕੇ ਰੇਹੜੀ ਪਾਸੇ ਕਰਨ ਨੂੰ ਕਿਹਾ ਤੇ ਬਹਿਸ ਦੇ ਦੌਰਾਨ ਨੌਜਵਾਨ ਨੇ ਇੱਕ ਬੱਚੇ ਦੇ ਥੱਪੜ ਜੜ ਦਿੱਤਾ। ਬਚਾਉਣ ਆਈ ਬੱਚੇ ਦੀ ਮਾਂ ਨੂੰ ਵੀ ਥੱਪੜ ਮਾਰਿਆ ਗਿਆ। ਬਹਿਸਬਾਜ਼ੀ ਤੋਂ ਬਾਅਦ ਦੇਰ ਰਾਤ ਦੁਬਾਰਾ ਨੌਜਵਾਨ ਪਹੁੰਚਦੇ ਨੇ ਤੇ ਘਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਰੋਕਣ ਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਲੁਧਿਆਣਾ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਗੁਰੂ ਹਰਗੋਬਿੰਦ ਨਗਰ ਦੇ ਵਿੱਚ ਸ਼ਰੇਆਮ ਫਾਇਰਿੰਗ ਹੋਈ ਹੈ, ਗੋਲੀਆਂ ਚਲਾਈਆਂ ਗਈਆਂ ਨੇ। ਬਾਈਕ ਸਵਾਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ, ਰੋਕਣ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਇਸ ਪੂਰੀ ਝੜਪ ਦੀ, ਇਸ ਫਾਇਰਿੰਗ ਦੀ ਵਜ੍ਹਾ ਜੋ ਕਿ ਉਹ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਹੈ ਕਿ ਗੋਲ ਗੱਪੇ ਦੀ ਰੇਹੜੀ ਲਗਾਉਣ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਹੈ। ਵਿਵਾਦ ਇੰਨਾ ਵਧਿਆ ਕਿ ਫਾਇਰਿੰਗ ਤੱਕ ਕਰ ਦਿੱਤੀ ਗਈ।
ਘੱਟੋ ਘੱਟ 20-25 ਬੰਦੇ ਸੀਗੇ, ਤਲਵਾਰ ਸਭ ਦੇ ਹੱਥ ਤੇ ਤਲਵਾਰ ਸੀ।
किसके
ਫੋਟੋ, ਸੀਸੀਟੀਵੀ ਫੋਟੋ ਦੀ ਫੋਟੋ ਵੀ ਹੈਗੀ ਆ ਸਾਡੇ ਕੋਲ, ਉਹ ਤੁਹਾਨੂੰ ਭੇਜੀ ਹੋਈ ਆ।
ये रात 11 बजे की बात है।
11:26।
कोई पुराना आपका रंजिश तो नहीं?
कोई रंजिश नहीं, हम जानते भी नहीं उसको, कोई रंजिश नहीं।
उस लड़के को जानते हैं जो?
नहीं, जिस लड़के से लड़ाई हुई उस लड़के को हम जानते भी नहीं, हमने देखा भी नहीं था कभी।
ग्रुप में से किसी एक बंदे को जानते हैं?
किसी को जानते हैं?
हाँ, एक लड़के को जानता हूँ।
हाँ।
जो वो लड़ाई नहीं कर रहा था, लेकिन
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰੋਹਿਤ ਗੌੜ ਜੁੜ ਚੁੱਕੇ ਨੇ। ਰੋਹਿਤ, ਆਖਰਕਾਰ ਜਿਹੜੀ ਵਜ੍ਹਾ ਹੈ ਉਹ ਵੀ ਹੈਰਾਨ ਕਰਨ ਵਾਲੀ ਹੈ ਕਿ ਗੋਲ ਗੱਪਿਆਂ ਦੀ ਰੇਹੜੀ ਨੂੰ ਲੈ ਕੇ ਪੂਰਾ ਵਿਵਾਦ ਹੋ ਗਿਆ। ਕਿਵੇਂ ਇਹ ਪੂਰਾ ਵਿਵਾਦ ਹੁੰਦਾ ਹੈ ਤੇ ਉਸ ਤੋਂ ਬਾਅਦ ਜੋ ਫਾਇਰਿੰਗ ਕੀਤੀ ਜਾਂਦੀ, ਹੁਣ ਤੱਕ ਪੁਲਿਸ ਨੇ ਕੀ ਐਕਸ਼ਨ ਕੀਤਾ ਹੈ?
ਜੀ ਬਿਲਕੁਲ ਪਰਮਿੰਦਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਲੁਧਿਆਣਾ ਦੇ ਹਰਗੋਬਿੰਦ ਨਗਰ ਦੇ ਇਲਾਕੇ ਦੀ ਇਹ ਘਟਨਾ ਹੈਗੀ ਹੈ। ਇਹ ਘਟਨਾ ਦਰਅਸਲ ਇਹ ਇੱਕ ਗੋਲਗੱਪੇ ਦੀ ਰੇਹੜੀ ਨੂੰ ਹਟਾਉਣ ਨੂੰ ਲੈ ਕੇ ਇਹ ਵਿਵਾਦ ਸ਼ੁਰੂ ਹੋਇਆ। ਦਰਅਸਲ ਉਸ ਇਲਾਕੇ ਦੇ ਵਿੱਚ ਕੁਝ ਇੱਕ ਸ਼ਰਾਰਤੀ ਤੱਤਵ ਜਿਹੜੇ ਹੈਗੇ ਨੇ, ਉਹਨਾਂ ਪੱਖੋਂ ਇੱਕ ਰੇਹੜੀ ਵਾਲੇ ਨੂੰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਧਮਕਾਇਆ ਜਾ ਰਿਹਾ ਸੀਗਾ ਕਿ ਉਹ ਆਪਣੀ ਰੇਹੜੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਕਰ ਲਵੇ, ਤਾਂ ਕਿ ਉਸ ਤੇ ਜਿਹੜੀਆਂ ਹੋਰ ਰੇਹੜੀਆਂ ਹੈਗੀਆਂ ਉਹਨਾਂ ਦਾ ਕਾਰੋਬਾਰ ਦੇ ਵਿੱਚ ਫਰਕ ਪੈ ਰਿਹਾ ਸੀਗਾ। ਤੇ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਤੱਤਵ ਸੀਗੇ ਉਹਨਾਂ ਪੱਖੋਂ ਪਹਿਲੇ ਪਹਿਲ ਬਹਿਸ ਕੀਤੀ ਜਾਂਦੀ ਹੈ, ਫਿਰ ਖੂਨੀ ਝੜਪ ਬਣ ਜਾਂਦੀ ਹੈ। ਖੂਨੀ ਝੜਪ ਦੇ ਦੌਰਾਨ ਹੀ ਉਹ ਫਾਇਰਿੰਗ ਕਰਦੇ ਨੇ ਔਰ ਉਸ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਇਹ ਤਮਾਮ ਜਿਹੜੀ ਤਸਵੀਰਾਂ ਹੈਗੀਆਂ ਨੇ ਸੀਸੀਟੀਵੀ 'ਚ ਕੈਦ ਹੁੰਦੀਆਂ ਨੇ। ਉਹ ਉਸ ਚੀਜ਼ ਤੋਂ ਲੈ ਕੇ ਪੁਲਿਸ ਨੇ ਹੁਣ ਮਾਮਲਾ ਦਰਜ ਕਰ ਲਿੱਤਾ ਹੈ ਔਰ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਦੀ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਜੇਕਰ ਪੀੜਿਤ ਜਿਹੜਾ ਸ਼ਖਸ ਹੈਗਾ ਉਸ ਦੀ ਗੱਲ ਕੀਤੀ ਜਾਵੇ ਤਾਂ ਉਹ ਉਸ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹਨਾਂ ਪੱਖੋਂ ਉਸ ਸ਼ਖਸ ਜਿਹੜੇ ਸ਼ਖਸ ਉਸ ਦੀ ਗੋਲਗੱਪੇ ਦੀ ਰੇਹੜੀ ਨੂੰ ਹਟਾਉਣ ਵਾਸਤੇ ਕਹਿੰਦੇ ਸੀਗੇ, ਉਹ ਉਹਨਾਂ ਨੂੰ ਨਾ ਹੀ ਜਾਣਦਾ ਵਾ ਔਰ ਨਾ ਹੀ ਕਿਸੇ ਤਰੀਕੇ ਦਾ ਉਹਨਾਂ ਉਸ ਦੇ ਨਾਲ ਕਿਸੇ ਤਰੀਕੇ ਦਾ ਕੋਈ ਵਿਵਾਦ ਹੈਗਾ ਵਾ।
ਜੀ ਜੀ ਠੀਕ ਹੈ, ਠੀਕ ਹੈ ਰੋਹਿਤ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਜੀ।
ਤਾਂ ਦਰਅਸਲ ਲੁਧਿਆਣਾ ਦੇ ਗੁਰੂ ਹਰਗੋਬਿੰਦ ਨਗਰ ਦੇ ਨਾਲ ਜੁੜੀ ਵੱਡੀ ਖਬਰ, ਜਿੱਥੇ ਕਿ ਸ਼ਰੇਆਮ ਫਾਇਰਿੰਗ ਕੀਤੀ ਗਈ, ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਰਾਹ ਦੇ ਵਿੱਚ ਗੋਲ ਗੱਪੇ ਦੀ ਰੇਹੜੀ ਲਗਾਉਣ ਨੂੰ ਲੈ ਕੇ ਇਹ ਪੂਰਾ ਵਿਵਾਦ ਹੋਇਆ ਸੀ।
किसके लगी?
ਮਾਰ ਰਹੇ ਸੀਗੇ, ਇਹ ਤਲਵਾਰ ਮਾਰੀ ਹੈ, ਤਲਵਾਰ ਮਾਰੀ ਹੈ।
किसके लगी?
ਹਾਂਜੀ, ਮਾਰ ਰਹੇ ਸੀਗੇ, ਇਹ ਤਲਵਾਰ ਮਾਰੀ ਹੈ, ਤਲਵਾਰ ਮਾਰੀ ਹੈ।